ਵਿਣ ਭਾਣੇ ਕੇ ਨਾਏ ਕਰੀ। ਇਹ 6 ਨੰਬਰ ਪੌੜੀ ਦੀ ਆਰੰਭਤਾ ਹੋ ਰਹੀ ਹੈ। 6 ਨੰਬਰ ਪੌੜੀ ਦੀ ਇਹ ਪਹਿਲੀ ਪੰਕਤੀ ਹੈ। ਇਹਦੇ ਵਿੱਚ ਦੋ ਸ਼ਬਦ ਨੇ ਧਿਆਨ ਰੱਖਣ ਵਾਲੇ। ਇੱਕ ਤਾਂ ਜਿਹੜਾ ਨਾਵਾ ਸ਼ਬਦ ਹੈ, ਇਹਨੂੰ ਭਾਰਾ ਕਰਕੇ ਬੋਲਣਾ ਹੈ, ਕਿਉਂਕਿ ਇਹ ਨਹਾਉਣ ਦਾ ਅਰਥ ਹੈ। ਜੇ ਇਹ ਪ੍ਰਮਾਤਮਾ ਦੇ ਨਾਮ ਦਾ ਅਰਥ ਹੋਵੇ, ਫਿਰ ਆਪਾਂ ਭਾਰਾ ਕਰਕੇ ਨਹੀਂ ਬੋਲਣਾ, ਫਿਰ ਨਾਵਾ ਬੋਲਣਾ ਹੈ। ਇਹ ਬੋਲਣਾ ਹੈ ਨਾਵਾ। ਅਤੇ ਇਸੇ ਪੰਕਤੀ ਵਿੱਚ ਜਿਹੜਾ ਸ਼ਬਦ ਆਇਆ ਹੈ ਨੰਨੇ ਕੰਨਾ ਈੜੀ ਨੂੰ ਸਿਹਾਰੀ, ਇਹਨੂੰ ਨਾਏ ਬੋਲਣਾ ਹੈ, ਭਾਰਾ ਕਰਕੇ ਬੋਲਣਾ ਹੈ, ਕਿਉਂਕਿ ਦੋਵਾਂ ਹੀ ਸ਼ਬਦਾਂ ਦਾ ਅਰਥ ਹੈ ਇਸ਼ਨਾਨ, ਦੋਵਾਂ ਹੀ ਸ਼ਬਦਾਂ ਦਾ ਅਰਥ ਹੈ ਨਹਾਉਣਾ। ਇਸ ਕਰਕੇ ਦੋਵੇਂ ਸ਼ਬਦ ਨਾਵਾ ਅਤੇ ਨਾਏ ਇਸ ਤਰ੍ਹਾਂ ਬੋਲਣਾ ਹੈ। ਦਾਸ ਦੇ ਪਿੱਛੇ ਫਿਰ ਬੋਲੋ, ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ। ਜਿਹੜਾ ਕੇ ਸ਼ਬਦ ਆਉਂਦਾ ਹੈ ਨਾ ਸਾਧ ਸੰਗਤ ਜੀ, ਜਿੱਥੇ ਆਉਂਦਾ ਇਹ ਕੱਕੇ ਨੂੰ ਸਿਹਾਰੀ, ਤੇ ਕਈ ਜਗ੍ਹਾ ਤੇ ਆਉਂਦਾ ਕੱਕੇ ਲਾਵਾਂ ਕੇ। ਕੋਸ਼ਿਸ਼ ਕਰੋ ਵੀ ਇਸ ਦੇ ਵਿੱਚ ਅਸੀਂ ਉਚਾਰਨ ਦੇ ਵਿੱਚ ਜਿਹੜਾ ਫਰਕ ਲੱਭ ਸਕੀਏ ਤੇ ਫਰਕ ਦੇ ਨਾਲ ਹੀ ਇਹਨੂੰ ਉਚਾਰਨ ਕਰ ਸਕੀਏ। ਸਿਹਾਰੀ ਜਿਹੜੀ ਹੁੰਦੀ ਹੈ, ਇਹਨੂੰ ਸਾਧ ਸੰਗਤ ਜੀ ਲਘੂ ਮਾਤਰ ਕਹਿੰਦੇ। ਲਘੂ ਮਾਤਰ ਦਾ ਅਰਥ ਹੁੰਦਾ ਏ ਕਿ ਲੰਬੀ ਆਵਾਜ਼ ਨਹੀਂ ਉਹਦੀ ਨਿਕਲ ਸਕਦੀ, ਕੱਕੇ ਸਿਹਾਰੀ ਕੇ। ਤੇ ਜਿਹੜੀ ਲਾਂ ਹੁੰਦੀ ਹੈ, ਉਹਨੂੰ ਦੀਰਘ ਮਾਤਰ ਕਹਿੰਦੇ ਆ। ਦੀਰਘ ਮਾਤਰ ਦਾ ਅਰਥ ਹੈ ਵੀ ਉਹਦੀ ਲੰਬੀ ਆਵਾਜ਼ ਕੱਢੀ ਜਾ ਸਕਦੀ ਹੈ। ਜੇ ਆਪਾਂ ਲਾਂ ਲਾ ਕੇ ਜਿੰਨੀ ਮਰਜ਼ੀ ਲੰਬੀ ਆਵਾਜ਼ ਕੱਢੀ ਜਾਈਏ, ਲਾਂ ਦੀ ਆਵਾਜ਼ ਉਹੀ ਬਣੀ ਰਹਿਣੀ ਹੈ, ਜਿਸ ਤਰ੍ਹਾਂ ਕੱਕੇ ਲਾਵਾਂ ਕੇ। ਤੇ ਜੇ ਕੱਕੇ ਨੂੰ ਸਿਹਾਰੀ ਨੂੰ ਆਪਾਂ ਲੰਬੀ ਕਰਨ ਲੱਗੀਏ, ਸਿਹਾਰੀ ਲੱਥ ਜਾਂਦੀ ਹੈ, ਲਾਂ ਲੱਗ ਜਾਂਦੀ ਹੈ। ਇਸ ਕਰਕੇ ਇਹੀ ਸੰਥਿਆ ਹੈ, ਇਹੋ ਹੀ ਪਕਵਾਉਂਦੇ ਹਨ ਉਸਤਾਦ ਜਿਹੜੇ ਨੇ, ਸੰਪਰਦਾਇਕ ਵਿਦਵਾਨ ਜਿਹੜੇ ਹਨ। ਤੇ ਜਿੱਥੇ ਕੱਕੇ ਨੂੰ ਸਿਹਾਰੀ ਆਉਂਦੀ ਹੈ, ਉਹ ਇੰਨਾ ਕੁ ਬੋਲਣਾ ਕਿ ਇੰਨਾ ਕੁ ਬੋਲਣਾ ਹੈ ਕਿ ਐਦਾਂ ਨਹੀਂ ਬੋਲਣਾ ਕਿ ਉਦੋਂ ਬੋਲਣਾ ਜਦੋਂ ਕੱਕੇ ਲਾਵਾਂ ਲੱਗੀ ਹੋਵੇ। ਸੋ ਜੇਤੀ ਸਿਰਸ਼ਟ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ।
ਗੁਰਾ ਇਕ ਦੇਹ ਬੁਝਾਈ। ਜਿਹੜਾ ਗੁਰਾ ਸ਼ਬਦ ਹੈ, ਇਹ ਉਚੇਚੇ ਤੌਰ ਤੇ ਗੁਰਬਾਣੀ ਪਾਠ ਦਰਸ਼ਨ ਪੋਥੀ ਵਿੱਚ ਲਿਖਿਆ ਕਿ ਰਾਰੇ ਦੇ ਕੰਨੇ ਤੇ ਬਿੰਦੀ ਨਹੀਂ ਲੱਗਣ ਦੇਣੀ। ਗੁਰਾਂ ਨਹੀਂ ਬੋਲਣਾ, ਇੱਕ ਵਚਨ ਕਰਕੇ ਬੋਲਣਾ ਹੈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ। ਨਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਇਸ ਪੰਕਤੀ ਵਿੱਚ ਜੋ ਲੇ ਸ਼ਬਦ ਆਇਆ ਹੈ, ਲੱਲੇ ਲਾਵਾਂ ਲੇ ਤੇ ਅੱਗੇ ਈੜੀ ਤੇ ਈੜੀ ਨੂੰ ਸਿਹਾਰੀ ਹੈ। ਈੜੀ ਅਤੇ ਈੜੀ ਨੂੰ ਸਿਹਾਰੀ ਦੀ ਆਵਾਜ਼ ਕੱਢਣ ਦੇ ਲਈ ਲੱਲੇ ਦੀ ਲਾਂ ਦੀ ਆਵਾਜ਼ ਨੂੰ ਥੋੜ੍ਹੀ ਲੰਬੀ ਕਰ ਦੇਣਾ ਹੈ। ਈੜੀ ਤੇ ਈੜੀ ਦੀ ਸਿਹਾਰੀ ਦੀ ਆਵਾਜ਼ ਆਪਣੇ ਆਪ ਵਿੱਚ ਆ ਜਾਣੀ ਹੈ, ਲੇ, ਐਦਾਂ ਬੋਲਣਾ ਹੈ। ਜੇ ਤਿਸ ਨਦਰ ਨਾ ਆਵਈ, ਤਾਂ ਵਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋਇ ਨਾ ਸੁਝਈ, ਜੇ ਤਿਸ ਗੁਣ ਕੋਇ ਕਰੇ। ਸੁਣਿਐ ਸਿੱਧ ਪੀਰ ਸੁਰਨਾਥ। ਚਾਰ ਸ਼ਬਦ ਆਉਣੇ ਨੇ ਸੁਣਿਐ ਵਾਲੇ। ਇਹਦੇ ਵਿੱਚ ਵਿਸਰਾਮ ਜਿਹੜਾ ਹੈ ਸੁਣਿਐ ਦੇ ਉੱਤੇ ਹੀ ਹੈ ਅਤੇ ਇਹਦਾ ਜਿਹੜਾ ਉਚਾਰਨ ਹੈ ਬੜਾ ਅਵੇਸਲੇਪਨ ਦੇ ਵਿੱਚ ਕਈ ਗਲਤ ਕਰਦੇ, ਨਾਣੇ ਨੂੰ ਬਿਹਾਰੀ ਲਾ ਦਿੰਦੇ, ਕਈ ਸੁਣੀਏ ਬੋਲਦੇ ਐ, ਕਈ ਸੁਣੀਐ ਬੋਲਦੇ ਐ, ਪਰ ਨਾਣੇ ਦੀ ਸਿਹਾਰੀ ਦੀ ਆਵਾਜ਼ ਕੱਢ ਕੇ ਅੱਗੇ ਐੜੇ ਨੂੰ ਦੁਲਾਈਆਂ ਲਾ ਕੇ ਸੁਣਿਐ, ਇਸ ਤਰ੍ਹਾਂ ਆਵਾਜ਼ ਹੈ। ਔਰ ਐੜੇ ਦੀਆਂ ਦੁਲਾਵਾਂ ਦੇ ਲਾਗੇ ਬਿੰਦੀ ਵੀ ਨਹੀਂ ਲੱਗਣ ਦੇਣੀ, ਐ ਨਹੀਂ ਬੋਲਣਾ। ਐੜੇ ਦੁਲਾਈਆਂ ਹੁੰਦਾ ਹੈ ਐ, ਉੱਤੇ ਬਿੰਦੀ ਐ। ਤੇ ਜੇ ਆਪਾਂ ਐ ਬੋਲਾਂਗੇ, ਆਪਾਂ ਆਪਣੇ ਆਪ ਹੀ ਮੰਨ ਲਓ ਬਿੰਦੀ ਲਾਈ ਜਾ ਰਹੇ ਹਾਂ। ਬਿੰਦੀਆਂ ਸਾਰੀ ਗੁਰਬਾਣੀ ਦੇ ਵਿੱਚ ਹੀ ਆਪਾਂ ਸੰਕੋਚ ਕਰਨਾ ਹੈ ਲਾਉਣ ਤੋਂ। ਇਸ ਲਈ ਇਹ ਇੱਕ ਸ਼ਬਦ ਸੁਣਨ ਦੇ ਨਾਲ ਤੇ ਸਿੱਖ ਲੈਣ ਦੇ ਨਾਲ ਚਾਰ ਸ਼ਬਦ ਜੋ ਸੁਣਿਐ ਵਾਲੀਆਂ ਪੌੜੀਆਂ ਆਉਂਦੀਆਂ ਨੇ, ਉਹਨਾਂ ਸਾਰੀਆਂ ਪੌੜੀਆਂ ਚੋਂ ਸਾਡੀ ਇਹ ਗਲਤੀ ਜਿਹੜੀ ਹੈ, ਇਹ ਨਿਕਲ ਜਾਂਦੀ ਹੈ। ਇਸ ਲਈ ਬੋਲਣਾ ਹੈ ਸੁਣਿਐ, ਸੁਣਿਐ, ਔਰ ਵਿਸਰਾਮ ਸੁਣਿਐ ਦੇ ਉੱਤੇ ਹੀ ਲੱਗਣੇ ਹਨ ਚਾਰੇ ਪੌੜੀਆਂ ਦੇ ਵਿੱਚ।
ਪੜ੍ਹੋ ਦਾਸ ਦੇ ਪਿੱਛੇ। ਸੁਣਿਐ ਸਿੱਧ ਪੀਰ ਸੁਰ ਨਾਥ। ਸੁਣਿਐ ਧਰਤ ਧਵਲ ਆਕਾਸ। ਸੁਣਿਐ ਦੀਪ ਲੋਅ ਪਾਤਾਲ। ਇਸ ਪੰਕਤੀ ਵਿੱਚ ਵੀ ਜੋ ਸ਼ਬਦ ਲੋਅ ਆਇਆ ਹੈ, ਲੱਲੇ ਹੋੜਾ, ਉਹਨੂੰ ਲੰਬਾ ਕਰ ਦੇਣਾ ਹੈ ਤੇ ਅੱਗੇ ਜਿਹੜਾ ਐੜਾ ਲੱਗਾ ਉਹਦੀ ਆਵਾਜ਼ ਆਪਣੇ ਆਪ ਹੀ ਵਿੱਚ ਆ ਜਾਣੀ ਹੈ। ਲੋ, ਇਸ ਤਰ੍ਹਾਂ ਬੋਲ ਦੇਣਾ ਹੈ। ਲੋ, ਇਸ ਤਰ੍ਹਾਂ ਬੋਲਾਂਗੇ, ਐੜਾ ਆਪਣੇ ਆਪ ਨਾਲ ਆ ਜਾਏਗਾ। ਅੱਗੇ ਹੈ ਸਤਿਗੁਰਾਂ ਦੇ ਬਚਨ, ਸੁਣਿਐ ਪੋਹਿ ਨਾ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ। ਕਈ ਪੰਕਤੀਆਂ ਦਾ ਵਿਸਰਾਮ ਦੱਸਣਾ ਜ਼ਰੂਰੀ ਹੁੰਦਾ ਹੈ ਔਰ ਸਿੱਖਣਾ ਵੀ ਬੜਾ ਜ਼ਰੂਰੀ ਹੁੰਦਾ ਹੈ। ਅਤੇ ਪੰਕਤੀ ਬਹੁਤ ਛੋਟੀ ਹੁੰਦੀ, ਕਈ ਵਾਰੀ ਤਿੰਨ, ਚਾਰ ਜਾਂ ਪੰਜ ਸ਼ਬਦਾਂ ਦੀ ਪੰਕਤੀ ਹੁੰਦੀ ਹੈ। ਇਸ ਲਈ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਇੱਥੇ ਲਾਇਆ ਹੈ ਜਾਂ ਨਹੀਂ ਲਾਇਆ। ਲੇਕਿਨ ਪਾਠ ਕਰਨ ਵਾਲੇ ਨੂੰ ਜੇਕਰ ਪਤਾ ਹੋਵੇ ਤੇ ਫਿਰ ਅੱਗਿਓਂ ਸੁਣਨ ਵਾਲੇ ਨੂੰ ਪਤਾ ਲੱਗ ਜਾਂਦਾ ਕਿ ਇਹਦੇ ਵਿੱਚ ਥੋੜ੍ਹਾ ਜਿਹਾ ਸਪੇਸ ਦਿੱਤਾ ਸੀ। ਜਿਸ ਤਰ੍ਹਾਂ ਜਿਹੜਾ ਇੱਕ ਸਕਿੰਟ ਹੈ ਤੇ ਆਪਾਂ ਟਾਈਮਰ ਚੱਲਦਾ ਦੇਖਦੇ ਹਾਂ, ਸਕਿੰਟ ਦੇ ਵੀ ਉਹਨਾਂ ਨੇ 10 ਹਿੱਸੇ ਕੀਤੇ ਹੁੰਦੇ ਆ ਤੇ ਉਹ 10 ਪੁਆਇੰਟ ਪੂਰੇ ਹੋ ਕੇ ਫਿਰ ਇੱਕ ਸਕਿੰਟ ਬਦਲਦਾ ਹੈ। ਤੇ ਇਸ ਤਰ੍ਹਾਂ ਆਪਣੇ ਬੋਲਚਾਲ ਵਿੱਚ ਵੀ ਇਉਂ ਹੀ ਫਿਰ ਇੱਕ ਨਿੱਕਾ ਜਿਹਾ ਵਿੱਚ ਸਪੇਸ ਅੰਤਰ ਆ ਜਾਂਦਾ ਹੈ, ਲੇਕਿਨ ਸਿੱਖਿਆ ਹੋਣਾ ਚਾਹੀਦਾ। ਦਾਸ ਦੇ ਕਹਿਣ ਤੋਂ ਮੁਰਾਦ ਹੈ ਕਿ ਇਹ ਜਿਹੜੀ ਪੰਕਤੀ ਆਈ ਹੈ, ਨਾਨਕ ਭਗਤਾ ਸਦਾ ਵਿਗਾਸ, ਇੱਥੇ ਨਾਨਕ ਤੇ ਵੈਸੇ ਵਿਸਰਾਮ ਹੈ, ਯਮਕੀ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੁਨੀਆ ਨੂੰ ਇਹ ਦੱਸ ਰਹੇ ਹੈ ਕਿ ਭਗਤਾਂ ਦੇ ਦਿਲ ਜਿਹੜੇ ਸਦਾ ਹੀ ਨਾਮ ਪਰਮੇਸ਼ਰ ਦੇ ਸਿਮਰਨ ਦੇ ਨਾਲ ਖਿੜੇ ਰਹਿੰਦੇ ਨੇ। ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਈਸਰ ਬ੍ਰਹਮਾ ਇੰਦ। ਸੁਣਿਐ ਮੁਖ ਸਾਲਾਹਣ ਮੰਦ। ਜਿਹੜਾ ਸਾਲਾਹਣ ਸ਼ਬਦ ਆਇਆ ਹੈ, ਇਸ ਦੇ ਵਿੱਚ ਸੱਸੇ ਦਾ ਕੰਨਾ ਜਿਹੜਾ ਹੈ ਉਹ ਇਗਨੋਰ ਨਹੀਂ ਕਰਨਾ ਹੈ। ਸੱਸੇ ਦਾ ਕੰਨਾ ਲਾ ਕੇ ਸਾਲਾਹਣ, ਸਾਲਾਹਣ, ਇਸ ਤਰ੍ਹਾਂ ਆਵਾਜ਼ ਕੱਢਣੀ ਹੈ। ਸੁਣਿਐ ਮੁਖ ਸਾਲਾਹਣ ਮੰਦ। ਸੁਣਿਐ ਜੋਗ ਜੁਗਤ ਤਨ ਭੇਦ। ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ। ਸੁਣਿਐ 68 ਕਾ ਇਸਨਾਨ। ਸੁਣਿਐ ਪੜ ਪੜ ਪਾਵੇ ਮਾਨ। ਹੁਣ ਮਾਨ ਸ਼ਬਦ ਜੋ ਹੈ ਨਾ, ਇੱਥੇ ਨੰਨੇ ਨਾਲ ਹੈ। ਗੁਰਬਾਣੀ ਵਿੱਚ ਬਹੁਤ ਜਗ੍ਹਾ ਤੇ ਨਾਣੇ ਦੇ ਨਾਲ ਵੀ ਆਉਂਦਾ ਹੈ। ਉਹੀ ਸਾਡੀ ਅਣਗਹਿਲੀ ਹੁੰਦੀ ਹੈ ਕਿ ਜਿੱਥੇ ਨੰਨੇ ਨਾਲ ਹੈ, ਆਪਾਂ ਨਾਣਾ ਲਾ ਕੇ ਮਾਣ ਪੜ੍ਹ ਦਈਏ। ਇਹਦਾ ਮਤਲਬ ਹੈ ਜੋ ਗੁਰੂ ਜੀ ਨੇ ਲਿਖਿਆ, ਉਹਦੇ ਤੋਂ ਅਸੀਂ ਉਲਟਾ ਕੇ ਪੜ੍ਹ ਰਹੇ ਹਾਂ, ਉਹ ਬਦਲ ਕੇ ਪੜ੍ਹ ਰਹੇ ਹਾਂ। ਜਿੱਥੇ ਨੰਨੇ ਨਾਲ ਹੈ, ਉੱਥੇ ਨਾਣਾ ਲਾਈ ਜਾਈਏ। ਜਿੱਥੇ ਨਾਣੇ ਨਾਲ ਆਇਆ ਹੈ ਸ਼ਬਦ ਮਾਣ, ਉੱਥੇ ਆਪਾਂ ਨੰਨਾ ਲਾਈ ਜਾਈਏ। ਉਹ ਸਾਡੀ ਅਣਗਹਿਲੀ ਹੈ। ਹੁਣ ਤਨ ਸ਼ਬਦ ਆਉਂਦਾ ਹੈ, ਤਨ, ਆਪਾਂ ਉੱਥੇ ਧੰਨ ਪੜ੍ਹ ਜਾਂਦੇ ਹਾਂ, ਧੰਨ, ਧੱਦਾ ਲਾ ਦਿੰਦੇ ਹਾਂ। ਉਹ ਸਾਡੀ ਬੜੀ ਵੱਡੀ ਗਲਤੀ ਹੈ। ਇਸੇ ਚੀਜ਼ ਦਾ ਹੀ ਨਾਮ ਸੰਥਿਆ ਹੈ ਕਿ ਜੋ ਗੁਰੂ ਮਹਾਰਾਜ ਨੇ ਲਿਖਿਆ, ਉਹੀ ਪੜ੍ਹਨਾ ਹੈ। ਵਾਜੇ ਅਨਹਦ ਤੂਰੇ, ਉੱਥੇ ਤੱਤੇ ਦਲੈਂਕੜੇ ਰਾਰੇ ਲਾਵਾਂ ਦੇ ਤੂਰੇ ਹੈ, ਤੂਰੇ ਦਾ ਅਰਥ ਹੈ ਵਾਜੇ ਗਾਜੇ ਵੱਜਣੇ। ਉੱਥੇ ਆਪਾਂ ਧੂਰੇ ਪੜ੍ਹ ਦਿੰਦੇ, ਧੱਦਾ ਲਾ ਕੇ। ਉਹ ਧੂਰ ਜਿਹੜੀ ਹੁੰਦੀ ਹੈ, ਉਹ ਧੂੜੀ ਦਾ ਨਾਮ ਹੁੰਦਾ, ਚਰਨ ਧੂੜੀ ਦਾ। ਕੋਈ ਆਪਣੀਆਂ ਗਲਤੀਆਂ ਬੜੀਆਂ ਬੜੀਆਂ ਵੱਡੀਆਂ ਹੁੰਦੀਆਂ, ਆਪਾਂ ਨੂੰ ਨਾ ਪਤਾ ਹੋਣ ਕਰਕੇ ਨਹੀਂ ਪਤਾ, ਤਾਂ ਹੀ ਆਪਾਂ ਸੰਗਤੀ ਰੂਪ ਵਿੱਚ ਸ਼ੁਰੂ ਕੀਤਾ ਹੈ ਵੀ ਸਾਰੀ ਸੰਗਤ ਨੂੰ ਪਤਾ ਲੱਗ ਸਕੇ, ਜਿਹਨੇ ਲਾਹਾ ਲੈਣਾ ਉਹ ਲਾਹਾ ਲੈ ਲਵੇ। ਜਿੱਥੇ ਤੱਤਾ ਲੱਗਾ, ਉੱਥੇ ਧੱਦੇ ਦੀ ਆਵਾਜ਼ ਨਾ ਕੱਢੋ। ਜਿੱਥੇ ਧੱਦਾ ਲੱਗਾ ਹੈ, ਉੱਥੇ ਤੱਤੇ ਦੀ ਆਵਾਜ਼ ਨਾ ਕੱਢੋ। ਜਿੱਥੇ ਕੱਕੇ ਨੂੰ ਜਾਂ ਕਿਸੇ ਵੀ ਅੱਖਰ ਨੂੰ ਇੱਕ ਲਾਂ ਲੱਗੀ ਹੈ, ਉੱਥੇ ਦੁਲਾਵਾਂ ਨਾ ਲਾਓ। ਜਿੱਥੇ ਦੁਲਾਵਾਂ ਲੱਗੀਆਂ ਨੇ, ਉੱਥੇ ਇੱਕ ਲਾਂ ਨਾ ਲਾਓ। ਔਰ ਇਹ ਜਿੰਨਾ ਵੀ ਗਿਆਨ ਹੈ, ਇਹ ਇੱਕ ਚੀਜ਼ ਵਿੱਚ ਹੀ ਆ ਜਾਂਦੇ ਆ ਵੀ ਮੁਹਾਰਨੀ ਸ਼ੁੱਧ ਹੋਣੀ। ਤੇ ਜੇ ਮੁਹਾਰਨੀ ਸ਼ੁੱਧ ਹੈ, ਇਹ ਸਾਰੀਆਂ ਹੀ ਗਲਤੀਆਂ ਇੱਕ ਪਾਸੇ ਹੋ ਜਾਂਦੀਆਂ, ਆਪਾਂ ਠੀਕ ਬੋਲਣਾ ਸ਼ੁਰੂ ਕਰ ਦਿੰਦੇ ਹਾਂ। ਪਰ ਆਪਾਂ ਆਪਣਾ ਜਿਹੜਾ ਆਮ ਬੋਲ ਚਾਲ ਹੈ, ਉਹਦੇ ਵਿੱਚ ਮੁਹਾਰਨੀ ਦਾ ਖਿਆਲ ਨਾ ਰੱਖਦੇ ਹੋਣ ਕਰਕੇ ਫਿਰ ਗੁਰਬਾਣੀ ਪੜ੍ਹਦਿਆਂ ਵੀ ਸਾਡੇ ਕੋਲੋਂ ਗੁਨਾਹ ਹੋਈ ਜਾਂਦਾ ਹੈ, ਗੁਨਾਹ ਆਪਾਂ ਬਹੁਤ ਜ਼ਿਆਦਾ ਖੱਟੀ ਜਾਂਦੇ ਹਾਂ। ਇਸ ਲਈ ਇਹ ਜਿਹੜਾ ਮਾਨ ਸ਼ਬਦ ਆਇਆ ਹੈ, ਇੱਥੇ ਨਾਣਾ ਨਹੀਂ ਲਾਉਣਾ ਹੈ, ਮਾਨ। ਸੁਣਿਐ ਪੜ ਪੜ ਪਾਵੇ ਮਾਨ। ਸੁਣਿਐ ਲਾਗੈ ਸਹਿਜ ਧਿਆਨ। ਲਾਗੇ ਪੜ੍ਹਿਆ ਨਾ ਤੇ ਉਹ ਇੱਕ ਲਾਂ ਲੱਗ ਗਈ ਹੈ। ਲਾਗੈ, ਗੱਗੇ ਦਲਾਈਆਂ ਗੈ। ਹੁਣ ਮੈਂ ਬੇਸ਼ੱਕ ਮੇਰੇ ਕੰਨ ਵਿੱਚ ਆਵਾਜ਼ ਕਿਤਿਓਂ ਸੱਜਿਓਂ ਜਾਂ ਖੱਬਿਓਂ ਪੈ ਵੀ ਜਾਵੇ, ਹਰੇਕ ਸ਼ਬਦ ਤੇ ਜੇ ਦਾਸ ਰੁਕੇਗਾ ਤੇ ਫਿਰ ਆਪਣੀ ਇਹ ਜਿਹੜਾ ਟਾਈਮ ਹੈ ਬਹੁਤ ਲੰਬਾ ਲੱਗ ਜਾਏਗਾ, ਪੌੜੀਆਂ ਜਿਹੜੀਆਂ ਆਪਣੀਆਂ ਥੋੜ੍ਹੀਆਂ ਪੜ੍ਹੀਆਂ ਜਾਇਆ ਕਰਨਗੀਆਂ। ਇਸ ਲਈ ਜਿਹੜਾ ਇੱਕ ਵਾਰ ਬਚਨ ਦੱਸ ਦਿੱਤਾ, ਉਹਦੇ ਤੇ ਯਤਨ ਕਰੋ ਵੀ ਉਹਦੇ ਤੇ ਕੋਸ਼ਿਸ਼ ਕਰਕੇ ਅਮਲ ਕੀਤਾ ਜਾਏ, ਤਾਂ ਕਿ ਅੱਗੇ ਬਹੁਤ ਕੁਝ ਅਜੇ ਦੱਸਣ ਵਾਲਾ ਹੈ।
ਜਿਸ ਤਰ੍ਹਾਂ ਅੱਠਵੀਂ ਪੜ੍ਹ ਲਈ ਹੈ ਕਿਸੇ ਨੇ ਤੇ ਉਹ ਐਵੇਂ ਹੀ ਦਾਅਵੇ ਦੇ ਨਾਲ ਆਖੀ ਜਾਵੇ ਵੀ ਆਉਂਦੀ ਹੈ ਮੈਨੂੰ ਪੰਜਾਬੀ, ਮੈਂ ਅੰਗਰੇਜ਼ੀ ਵੀ ਪੜ੍ਹ ਲੈਨਾ, ਪਰ ਉਹਦੇ ਤੋਂ ਤਾਂ ਅੱਗੇ ਅਜੇ ਬਹੁਤ ਪੜ੍ਹਾਈ ਪਈ ਹੁੰਦੀ ਹੈ ਪੜ੍ਹਨ ਵਾਲੀ ਜਿਹੜੀ ਹੈ। ਇਸ ਤਰ੍ਹਾਂ ਹੀ ਜਿੰਨਾ ਕੁ ਮੈਂ ਤੁਹਾਨੂੰ ਦੱਸਿਆ ਹੈ, ਇਸ ਤੋਂ ਅੱਗੇ ਅਜੇ ਬਹੁਤ ਕੁਝ ਦੱਸਣ ਵਾਲਾ ਹੈ। ਜੇ ਪਹਿਲੀਆਂ ਆਪਾਂ ਦੱਸੀਆਂ ਹੋਈਆਂ ਸਾਰੀਆਂ ਗੱਲਾਂ ਨੂੰ ਧਾਰਨ ਕਰ ਲਵਾਂਗੇ, ਫਿਰ ਅੱਗੇ ਵਾਸਤੇ ਸਾਡਾ ਰਾਹ ਖੁੱਲ੍ਹੇਗਾ ਤੇ ਆਪਾਂ ਜਲਦੀ ਜਲਦੀ ਅੱਗੇ ਤੁਰਾਂਗੇ। ਬਹੁਤ ਵੱਡਾ ਸਮੁੰਦਰ ਆਪਣੇ ਅੱਗੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ। ਇਸ ਲਈ ਜੇ ਲਾਗੈ ਸ਼ਬਦ ਬੋਲਣਾ ਹੈ ਤੇ ਗੱਗੇ ਨੂੰ ਦੁਲਾਈਆਂ ਹਨ ਤਾਂ ਦੁਲਾਈਆਂ ਹੀ ਲਾਉਣੀਆਂ ਨੇ। ਸੁਣਿਐ ਲਾਗੈ ਸਹਿਜ ਧਿਆਨ, ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹਾ। ਸੁਣਿਐ ਸੇਖ ਪੀਰ ਪਾਤਸਾਹਾ। ਸੁਣਿਐ ਅੰਧੇ ਪਾਵਹਿ ਰਾਹੁ। ਸੁਣਿਐ ਹਾਥ ਹੋਵੈ ਅਸਗਾਹੁ। ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਹ ਜੋ ਪੰਕਤੀ ਹੈ ਅਖੀਰਲੀ 12 ਨੰਬਰ ਪੌੜੀ ਦੀ ਆਈ ਹੈ, ਇਹਦੇ 'ਚ ਦੇਖੋ ਪਹਿਲਾ ਜਿਹੜਾ ਮਨ ਹੈ ਉਹਦੇ ਤੇ ਟਿੱਪੀ ਹੈ ਤੇ ਅੱਗੇ ਆਉਂਦਾ ਮਨ ਕੋਏ, ਉਹਦੇ ਉੱਤੇ ਟਿੱਪੀ ਨਹੀਂ ਹੈਗੀ। ਇਸ ਲਈ ਸਾਡੀ ਆਵਾਜ਼ ਵਿੱਚ ਕੋਈ ਫਰਕ ਤਾਂ ਹੋਣਾ ਚਾਹੀਦਾ, ਕਿਉਂਕਿ ਮਹਾਰਾਜ ਜੀ ਨੇ ਵੀ ਤਾਂ ਹੀ ਨਹੀਂ ਲਾਈ ਟਿੱਪੀ ਤੇ ਜਿੱਥੇ ਲਾਉਣ ਦੀ ਜ਼ਰੂਰਤ ਸੀ ਉੱਥੇ ਉਹਨਾਂ ਨੇ ਲਾਈ ਹੈ, ਜਿੱਥੇ ਨਹੀਂ ਜ਼ਰੂਰਤ ਸੀ ਉੱਥੇ ਨਹੀਂ ਲਾਈ। ਇਸ ਲਈ ਸਾਡੇ ਉਚਾਰਨ ਵਿੱਚ ਵੀ ਜਿਹੜਾ ਹੈ ਉਹ ਗਿਆਨ ਹੋਣਾ ਚਾਹੀਦਾ ਕਿ ਜੇ ਕੋ ਮਨ, ਪਹਿਲੇ ਨੂੰ ਜਿਹੜਾ ਟਿਕਾ ਕੇ ਕੱਸ ਕੇ ਬੋਲਣਾ ਹੈ, ਜੇ ਕੋ ਮਨ ਜਾਣੈ ਮਨ ਕੋਏ। ਦੂਸਰਾ ਮਨ ਕੋਏ ਜਿਹੜਾ ਉਹਨੂੰ ਪੋਲਾ ਜਿਹਾ ਬੋਲਣਾ ਹੈ, ਉਹਦੇ ਤੇ ਟਿੱਪੀ ਲੱਗਣ ਨਹੀਂ ਦੇਣੀ। ਸੋ ਇਹ ਜਿਹੜੇ ਚਾਰ ਸ਼ਬਦ ਨੇ ਮੰਨੇ ਵਾਲੀਆਂ ਪੌੜੀਆਂ, ਇਹਦਾ ਇਹ ਜਿਹੜਾ ਪਹਿਲਾ ਸ਼ਬਦ ਆਇਆ ਹੈ 12 ਨੰਬਰ ਪੌੜੀ, ਇਹਦੀ ਆਰੰਭਤਾ ਵਿੱਚ ਗਤ ਤੇ ਵਿਸਰਾਮ ਹੈ, ਮੰਨੇ ਕੀ ਗਤ। ਅਤੇ ਅੱਗੇ ਜਿਹੜੀਆਂ ਸਾਧ ਸੰਗਤ ਜੀ ਹੁਣ ਤਿੰਨ ਪੌੜੀਆਂ ਆਉਣੀਆਂ, ਇਹਦੇ 'ਚ ਸਾਰੇ ਵਿਸਰਾਮ ਮੰਨੈ ਦੇ ਉੱਤੇ ਹਨ, ਮੰਨੈ ਦੇ ਉੱਤੇ। ਦੂਸਰੀ ਬੇਨਤੀ ਹੈ, ਧਿਆਨ ਨਾਲ ਉੱਪਰ ਦੇਖੋ ਭਈ ਇਹ ਜਿਹੜੀ ਮੰਨੈ ਵਾਲੀਆਂ ਪੌੜੀਆਂ ਆਈਆਂ ਨੇ, ਇਹਦੇ 'ਚ ਜਿਹੜੀ ਇਹ ਪੌੜੀ ਆਪਾਂ ਪੜ੍ਹ ਚੁੱਕੇ ਹਾਂ, ਇਹਦੇ 'ਚ ਨੰਨੇ ਨੂੰ ਇੱਕ ਲਾਂ ਹੀ ਹੈ, ਮੰਨੇ ਕੀ ਗਤ, ਇਸ ਤਰ੍ਹਾਂ ਆਇਆ, ਮੰਮੇ ਟਿੱਪੀ ਨੰਨੇ ਲਾਵਾਂ ਨੇ। ਪਰ ਹੁਣ ਅੱਗੇ ਜਦੋਂ ਹੁਣ 13 ਨੰਬਰ ਪੌੜੀ ਸ਼ੁਰੂ ਹੋਣ ਲੱਗੀ ਹੈ ਅਤੇ ਬਾਅਦ ਵਿੱਚ 14 ਨੰਬਰ ਪੌੜੀ, ਫਿਰ 15 ਨੰਬਰ ਪੌੜੀ, ਇਹਦੇ ਤੇ ਨੰਨੇ ਨੂੰ ਦੁਲਾਈਆਂ ਹੀ ਹਨ। ਇਹ ਖਿਆਲ ਰੱਖ ਕੇ ਪੜ੍ਹਨਾ ਹੈ। ਬਾਣੀ ਗੁਰੂ ਨਾਨਕ ਸਾਹਿਬ ਨੇ ਉਚਾਰੀ ਹੈ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਨੂੰ ਜਦੋਂ ਆਪਾਂ ਸ਼ੁੱਧ ਪੜ੍ਹਾਂਗੇ ਤੇ ਗੁਰੂ ਨਾਨਕ ਸਾਹਿਬ ਜੀ ਖੁਸ਼ ਹੋਣਗੇ। ਅਗਰ ਸ਼ੁੱਧ ਜਾਂ ਅਸ਼ੁੱਧ ਪੜ੍ਹਨ ਦਾ ਕੋਈ ਫਰਕ ਨਾ ਪੈਂਦਾ ਹੁੰਦਾ ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦਮਦਮਾ ਸਾਹਿਬ ਗੁਰਦੁਆਰਾ ਸ੍ਰੀ ਹਰਗੋਬਿੰਦਪੁਰ, ਉੱਥੇ ਇਹ ਨਾ ਕਹਿੰਦੇ ਕਿ ਕੋਈ ਉੱਠ ਕੇ ਸਾਨੂੰ ਸ਼ੁੱਧ ਪਾਠ ਸੁਣਾਵੇ। ਤੇ ਫਿਰ ਭਾਈ ਗੋਪਾਲਾ ਜੀ ਨੇ ਜਦੋਂ ਸੁਣਾਇਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਬਖਸ਼ਿਸ਼ ਕਰ ਦੇਣ ਲੱਗੇ ਸੀ। ਸੋ ਉਹ ਸਾਖੀ ਤੋਂ ਸਾਨੂੰ ਪਤਾ ਲੱਗਦਾ ਹੈ ਵੀ ਸ਼ੁੱਧ ਪੜ੍ਹਨ ਤੇ ਗਲਤ ਪੜ੍ਹਨ ਦੇ ਵਿੱਚ ਕਿਤਨਾ ਅੰਤਰ ਹੈ ਤੇ ਮਹਾਰਾਜ ਦੀਆਂ ਖੁਸ਼ੀਆਂ ਲੈਣ ਦੇ ਵਿੱਚ ਕਿੱਡਾ ਵੱਡਾ ਅਸੀਂ ਮੌਕਾ ਜਿਹੜਾ ਉਹ ਗਵਾ ਬੈਠਦੇ ਹਾਂ। ਇਸ ਲਈ ਹੁਣ ਇਹ ਜਿਹੜੇ ਮੰਨੈ ਵਾਲੇ ਚਾਰ ਸ਼ਬਦ ਨੇ, ਉਹਦੇ ਚੋਂ ਪਹਿਲੀ ਇਹ 12 ਨੰਬਰ ਪੌੜੀ ਇਹ ਸੰਪੂਰਨ ਹੋਈ ਹੈ। ਇਹਦੇ ਉੱਪਰ ਹੈ ਨੰਨੇ ਨੂੰ ਇੱਕ ਲਾਂ, ਅੱਗੇ ਨੰਨੇ ਨੂੰ ਦੁਲਾਵਾਂ ਆਉਣੀਆਂ, ਇਸ ਲਈ ਉਚਾਰਨ ਸਾਰਿਆਂ ਨੇ ਮੰਨੈ ਇਸ ਤਰ੍ਹਾਂ ਕਰਨਾ ਹੈ। ਨੰਨੈ ਦੁਲਾਈਆਂ ਨੈ, ਨੰਨੈ ਦੁਲਾਵਾਂ ਨੈ, ਇਸ ਤਰ੍ਹਾਂ ਪੜ੍ਹਨਾ। ਮੰਨੈ ਸੁਰਤ ਹੋਵੈ ਮਨ ਬੁੱਧ। ਦੁਬਾਰਾ ਪੜ੍ਹੋ ਜੀ, ਮੰਨੈ ਸੁਰਤ ਹੋਵੈ ਮਨ ਬੁੱਧ। ਹੁਣ ਹੋਵੈ ਦੇ ਵਿੱਚ ਗਲਤੀ ਕਰ ਜਾਂਦੇ ਜੇ, ਵੱਵੇ ਨੂੰ ਇੱਕ ਲਾਂ ਲਾ ਦਿੰਦੇ ਜੇ। ਜਦੋਂ ਦੁਲਾਵਾਂ ਦੇ ਬਾਰੇ ਜਾਂ ਲਾਂ ਦੇ ਬਾਰੇ ਤਾਂ ਬੇਨਤੀ ਕਰ ਹੀ ਦਿੱਤੀ ਇੱਕ ਵਾਰ, ਉਹਦਾ ਹਮੇਸ਼ਾ ਆਪਾਂ ਆਪ ਹੀ ਖਿਆਲ ਰੱਖ ਲੈਣਾ। ਇਸ ਲਈ ਜਿੱਥੇ ਦੁਲਾਵਾਂ ਨੇ ਦੁਲਾਵਾਂ ਬੋਲੋ, ਹੋਵੈ, ਵਵੈ ਦੁਲਾਵਾਂ ਵੈ। ਮੰਨੈ ਸੁਰਤ ਹੋਵੈ ਮਨ ਬੁੱਧ। ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹਿ ਚੋਟਾ ਨਾ ਖਾਏ। ਮੰਨੈ ਜਮ ਕੈ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਮਾਰਗ ਠਾਕ ਨਾ ਪਾਏ। ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨਾ ਚੱਲੈ ਪੰਥ। ਇਹ ਜੋ ਪੰਕਤੀ ਆਈ ਹੈ, ਇਸ ਵਿੱਚ ਜਿਹੜਾ ਸ਼ਬਦ ਮਗ ਆਇਆ ਹੈ, ਇਹਦੇ ਤੇ ਅਧਕ ਆਪਣੇ ਕੋਲੋਂ ਨਹੀਂ ਲਾ ਦੇਣਾ, ਮੱਗ ਨਹੀਂ ਕਹਿ ਦੇਣਾ। ਜਿਹੜਾ ਮੱਗ ਪਾਣੀ ਵਾਲਾ, ਪਾਣੀ ਪਾਉਣ ਵਾਲਾ ਕੌਲਾ ਹੁੰਦਾ, ਉਹਦਾ ਵਾਚਕ ਨਾ ਬਣ ਜਾਏ। ਇਹ ਮਗ ਪੋਲਾ ਜਿਹਾ ਬੋਲਣਾ, ਇਸ ਦਾ ਮਤਲਬ ਹੈ ਮਾਰਗ, ਰਸਤਾ। ਇਸ ਕਰਕੇ ਇਹ ਵੀ ਸ਼ਬਦ ਉਚੇਚੇ ਤੌਰ ਤੇ ਸੰਪਰਦਾਇਕ ਵਿਦਵਾਨ ਦੱਸਦੇ ਨੇ ਕਿ ਇਸ ਨੂੰ ਪੋਲਾ ਜਿਹਾ ਬੋਲਣਾ ਹੈ ਤੇ ਮੱਗ ਨਹੀਂ ਬੋਲਣਾ, ਮਗ ਬੋਲਣਾ ਹੈ, ਮਗ, ਮਾਰਗ। ਮੰਨੈ ਮਗ ਨਾ ਚੱਲੈ ਪੰਥ। ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੇ ਮੋਖ ਦੁਆਰ। ਇੱਕ ਤਾਂ ਪ੍ਰੇਮੀ ਉਹ ਹੁੰਦੇ ਨੇ ਕਿ ਜਿਹੜੇ ਕੁਝ ਪਾਠ ਸਮਝਦੇ ਐ ਤੇ ਉਹਨਾਂ ਨੇ ਵਿੱਚੋਂ ਵਿੱਚੋਂ ਨਵੇਂ ਪਾਠ ਸਿੱਖਣੇ ਹੁੰਦੇ। ਇੱਕ ਸਾਧ ਸੰਗਤ ਜੀ ਬਿਲਕੁਲ ਹੀ ਅਵੇਸਲਾ ਪੜ੍ਹਨ ਵਾਲੇ ਹੁੰਦੇ, ਕਈ ਇੱਥੇ ਬੋਲਦੇ ਮੁੱਖ ਦੁਆਰ, ਕਈ ਇਸ ਸ਼ਬਦ ਨੂੰ ਜਿਹੜਾ ਹੈ ਉਹ ਮੰਮੇ ਔਂਕੜ ਲਾ ਕੇ ਮੁੱਖ ਦੁਆਰ ਪੜ੍ਹ ਦਿੰਦੇ। ਉਹ ਬਿਲਕੁਲ ਵੱਡੀਆਂ ਗਲਤੀਆਂ ਚ ਆਉਂਦੀਆਂ ਨੇ ਉਹ ਗਲਤੀਆਂ। ਉਹ ਤਾਂ ਫਿਰ ਉਹਨਾਂ ਮਾਤਾਵਾਂ, ਦਾਦੀਆਂ, ਨਾਨੀਆਂ ਵਾਲੀ ਭਾਸ਼ਾ ਹੋ ਜਾਂਦੀ, ਜਿਹੜੀਆਂ ਏਕਮਕਾਰ ਸਤਨਾਮ ਐਦਾਂ ਪੜ੍ਹਦੀਆਂ। ਪੜ੍ਹਦੀਆਂ ਉਹ ਵੀ ਪ੍ਰੇਮ ਨਾਲ ਹੁੰਦੀਆਂ ਸੀ, ਪਰ ਬਿਲਕੁਲ ਜਿਸ ਤਰ੍ਹਾਂ ਉਹਨਾਂ ਨੇ ਨਾ ਸਿੱਖਿਆ ਹੋਣ ਕਰਕੇ। ਤੇ ਇਸ ਤਰ੍ਹਾਂ ਕੁਝ ਗਲਤੀਆਂ ਬਹੁਤ ਵੱਡੀਆਂ ਗਲਤੀਆਂ ਮੰਨੀਆਂ ਜਾਂਦੀਆਂ ਨੇ ਤੇ ਕੁਝ ਗਲਤੀਆਂ ਹੁੰਦੀਆਂ ਵਿਦਿਆਰਥੀਆਂ ਵਾਲੀਆਂ, ਭਈ ਵਿਦਿਆਰਥੀ ਬਣ ਕੇ ਕੁਝ ਸਿੱਖੇ ਹੋਣਾ ਤੇ ਕੁਝ ਸਿੱਖਣ ਦੀ ਕੋਸ਼ਿਸ਼ ਕਰਨੀ, ਇਉਂ ਹੋ ਜਾਣਾ। ਇਸ ਲਈ ਇਹ ਸ਼ਬਦ ਵੀ ਜਿਹੜਾ ਹੈ ਮੰਮੇ ਹੋੜਾ ਮੋ, ਖੱਖੇ ਔਂਕੜ ਖ, ਮੋਖ, ਇਸ ਤਰ੍ਹਾਂ ਬੋਲਣਾ ਹੈ। ਮੰਨੈ ਪਾਵੇ ਮੋਖ ਦੁਆਰ। ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ। ਹੁਣ ਮੰਨੈ ਦੇ ਅੱਗੇ ਤਰੈ, ਰਾਰੇ ਨੂੰ ਦੁਲਾਵਾਂ ਆਈਆਂ, ਤਰੈ ਦੁਲਾਵਾਂ ਲਾ ਕੇ ਬੋਲਣਾ। ਅੱਗੇ ਤਾਰੇ, ਉੱਥੇ ਰਾਰੇ ਨੂੰ ਇੱਕ ਲਾਂ ਹੈ, ਉੱਥੇ ਤਾਰੈ ਨਹੀਂ ਬੋਲ ਦੇਣਾ, ਤਾਰੈ ਬੋਲਤਾ ਫਿਰ ਗਲਤੀ ਹੋ ਜਾਣੀ। ਇਸ ਲਈ ਪਹਿਲੇ ਤੇ ਅੱਖਰ ਤੇ ਦੁਲਾਵਾਂ, ਦੂਜੇ ਤੇ ਇੱਕ ਲਾਂ।
ਇਹਨਾਂ ਦੇ ਲਈ ਦਾਸ ਤਾਂ ਦ੍ਰਿੜਤਾ ਦੇ ਨਾਲ ਦੱਸੀ ਜਾ ਰਿਹਾ ਵੀ ਲਾਂ ਤੇ ਦੁਲਾਂ ਵਾਲੀ ਗਲਤੀ ਨੂੰ ਖਤਮ ਕਰੋ, ਤਾਂ ਕਿ ਆਪਾਂ ਅੱਗੇ ਮਹਾਰਾਜ ਜੀ ਦੇ ਜਿਹੜੇ ਮਹਿੰਗੇ ਮਹਿੰਗੇ ਵਿਸਰਾਮ ਹੈ, ਉਹ ਵੀ ਸਿੱਖ ਸਕਾਂਗੇ ਤੇ ਵੱਧ ਸ਼ਬਦ ਰੋਜ਼ ਦੇ ਆਪਾਂ ਪੜ੍ਹ ਲਿਆ ਕਰਾਂਗੇ ਤੇ ਵੱਧ ਲਾਹਾ ਪ੍ਰਾਪਤ ਕਰ ਲਵਾਂਗੇ। ਸੋ ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵਹਿ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਅੱਜ ਸਾਧ ਸੰਗਤ ਜੀ ਇੰਨਾ ਹੀ ਕਾਫੀ ਹੈ। 15 ਪੌੜੀਆਂ ਹੋ ਗਈਆਂ ਨੇ। ਕੱਲ੍ਹ ਪੰਜ ਪੌੜੀਆਂ ਤੱਕ ਆਪਾਂ ਸੰਥਿਆ ਰੂਪ ਵਿੱਚ, ਸੰਗਤੀ ਰੂਪ ਵਿੱਚ ਬਾਣੀ ਪੜ੍ਹੀ ਸੀ। ਅੱਜ 15 ਪੌੜੀਆਂ ਤੱਕ ਪਹੁੰਚ ਗਏ ਹਾਂ। ਕੱਲ੍ਹ ਨੂੰ ਆਪਾਂ ਇਸ ਤੋਂ ਅੱਗੇ ਹੋਰ ਗੁਰਬਾਣੀ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਪੜ੍ਹਾਂਗੇ। ਮਹਾਰਾਜ ਜੀ ਉਦਮ ਬਖਸ਼ਣ, ਪ੍ਰੇਮ ਬਖਸ਼ਣ, ਉਤਸ਼ਾਹ ਬਖਸ਼ਿਸ਼ ਕਰਨ। ਸਰਬੱਤ ਸੰਗਤਾਂ ਦਾ ਧੰਨਵਾਦ। ਕੱਲ੍ਹ ਨੂੰ ਇਸੇ ਤਰ੍ਹਾਂ ਟਾਈਮ ਸਿਰ ਆ ਕੇ ਬੈਠ ਜਾਣਾ, ਹੱਥ ਸੁੱਚੇ ਕਰਕੇ ਗੁਟਕੇ ਸਾਹਿਬ ਫੜ ਕੇ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਜਾਣਾ। ਕੱਲ੍ਹ ਨੂੰ ਫਿਰ ਆਪਾਂ ਲਾਹਾ ਪ੍ਰਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।